ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਵਿੱਚ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ ਜਾਣਾ ਸੀ, ਜਿਸ ਦੇ ਤਹਿਤ ਅੱਜ Ludhiana ਦੇ ਗਿੱਲ ਰੋਡ ਸਥਿਤ Dana Mandi ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ Ludhiana ਦੇ ਲੋਕ ਸਭਾ ਸੰਸਦ ਮੈਂਬਰ Amrinder Singh Raja Warring ਨੂੰ ਮੰਗ ਪੱਤਰ ਸੌਂਪਿਆ ਜਾਣਾ ਸੀ, ਪਰ ਉਹ ਜਲੰਧਰ ਵਿਖੇ ਹੋਣ ਜਾ ਰਹੇ ਉਪ ਚੋਣਾਂ ਵਿੱਚ ਰੁੱਝੇ ਹੋਏ ਹੋਣ ਕਾਰਨ ਉਹਨਾਂ ਦੀ ਜਗ੍ਹਾ ਤੇ ਇਹ ਮੰਗ ਪੱਤਰ ਕਾਂਗਰਸ ਦੇ ਸੀਨੀਅਰ ਆਗੂ Simarjeet Singh Bains ਨੂੰ ਦਿੱਤਾ ਗਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਆਪਣੇ ਚੋਣ ਮੈਨੀਫੈਸਟੋ ਵਿੱਚ ਸ਼ਾਮਲ ਕੀਤਾ ਸੀ।
ਦੇਖੋ, ਅਸੀਂ ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ Dana Mandi ਦੇ ਵਿੱਚ, ਇਹ ਪ੍ਰੋਗਰਾਮ ਪੂਰੇ ਭਾਰਤ ਦੇ ਪ੍ਰੋਗਰਾਮ ਦੀ ਇੱਕ ਕੜੀ ਦੇ ਵਿੱਚੋਂ, ਇੱਕ ਲੜੀ ਦੇ ਵਿੱਚੋਂ ਪ੍ਰੋਗਰਾਮ ਹੈ। SKM non political, KMM ਜੋ ਮੋਰਚੇ ਚੱਲ ਰਹੇ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ, ਰਤਨਪੁਰਾ, ਇਹਨਾਂ ਚਾਰਾਂ ਮੋਰਚਿਆਂ ਦੀ ਸਾਂਝੀ ਇੱਕ ਮੀਟਿੰਗ ਦੇ ਵਿੱਚੋਂ ਫੈਸਲਾ ਨਿਕਲਿਆ ਸੀਗਾ ਕਿ ਅਸੀਂ ਵਿਪਕਸ਼ ਨੂੰ, ਵਿਰੋਧੀ ਧਿਰ ਨੂੰ ਤੇ NDA ਦੇ ਜਿਹੜੇ BJP ਨੂੰ ਛੱਡ ਕੇ ਬਾਕੀ ਸਾਰੇ MP ਹੈ, ਉਹਨਾਂ ਨੂੰ ਅਸੀਂ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਮੰਗ ਪੱਤਰ ਦੇਣਾ ਹੈ। ਉਹਦੀ ਕੜੀ ਦੇ ਵਿੱਚੋਂ ਅੱਜ ਇੱਥੇ ਅਸੀਂ ਮੰਗ ਪੱਤਰ ਦਿੱਤਾ ਹੈ। ਸਾਡੇ ਇੱਥੋਂ ਦੇ MP ਸਾਹਿਬ ਰਾਜਾ ਵੜਿੰਗ ਜੀਆਂ ਨੇ ਇੱਥੇ ਆਉਣਾ ਸੀ ਮੰਗ ਪੱਤਰ ਲੈਣ, ਲੇਕਿਨ ਉਹਨਾਂ ਦੇ ਆਪਦੇ ਰੁਝੇਵੇਂ ਨੇ। ਕੋਈ ਗੱਲ ਨਹੀਂ, ਮੰਗ ਪੱਤਰ ਦਿੱਤਾ ਹੈ, ਦੇਖਦੇ ਹਾਂ ਮੰਗ ਪੱਤਰ ਦੇ ਉੱਤੇ ਰਿਜ਼ਲਟ ਕੀ ਆਉਂਦਾ ਹੈ।
ਮੇਨ ਮੰਗਾਂ ਕੀ ਨੇ ਸਰ?
ਮੇਨ ਮੰਗਾਂ ਨੇ, ਸਭ ਤੋਂ ਵੱਡੀ ਤਾਂ ਗੱਲ ਹੈ ਕਿ ਜਿਹੜੀਆਂ ਸਾਡੀਆਂ ਅੰਦੋਲਨ ਦੀਆਂ ਸ਼ੁਰੂਆਤੀ ਮੰਗਾਂ ਨੇ, MSP ਦੀ ਗਰੰਟੀ ਦਾ ਕਾਨੂੰਨ ਬਣੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਭੂਮੀ ਅਧਿਗ੍ਰਹਿਣ ਬਿੱਲ ਜਿਹੜਾ 2013 ਦੇ ਵਿੱਚ ਲੋਕਾਂ ਨੇ ਇੱਕ ਲੜਾਈ ਲੜ ਕੇ ਬਣਵਾਇਆ ਸੀ, ਉਹ ਭੂਮੀ ਅਧਿਗ੍ਰਹਿਣ ਬਿੱਲ ਨੂੰ ਮੁੜ ਦੁਬਾਰਾ ਸੁਰਜੀਤ ਕੀਤਾ ਜਾਵੇ, ਜਿਹਨੂੰ ਸਾਡੀ ਸਰਕਾਰ ਨੇ, ਮੋਦੀ ਜੀ ਨੇ ਆਉਂਦਿਆਂ ਸਾਰ ਇੱਕ ਮਾਡਲ ਐਕਟ ਬਣਾ ਕੇ ਉਹਦੇ ਵਿੱਚੋਂ ਜਿਹੜੀ ਸਾਡੇ 70 ਜਾਂ 80% ਲੋਕਾਂ ਦੀ ਸਹਿਮਤੀ, ਰਿਟਨ ਦੇ ਵਿੱਚ ਸਹਿਮਤੀ ਲੈਣ ਦਾ ਜਿਹੜਾ ਪ੍ਰਾਵਧਾਨ ਸੀ, ਉਹ ਵਿੱਚੋਂ ਕੱਢ ਦਿੱਤਾ ਗਿਆ। ਔਰ ਉਹੀ ਇੱਕ ਵੱਡਾ ਕਿਸਾਨਾਂ ਦੇ ਬਚਾਅ ਦਾ ਕਾਰਨ ਸੀ। ਉਸੇ ਨਾਲ ਹੀ ਕਿਸਾਨ ਨੂੰ ਪੂਰੀ ਕੀਮਤ ਮਿਲਣੀ ਸੀ। ਜੇ 80% ਕਿਸਾਨ ਸਹਿਮਤ ਨਾ ਹੁੰਦੇ, ਜ਼ਮੀਨ ਕਦੇ ਵੀ ਅਧਿਗ੍ਰਹਿਣ ਨਹੀਂ ਸੀ ਹੋ ਸਕਦੀ, ਐਕਵਾਇਰ ਨਹੀਂ ਸੀ ਹੋ ਸਕਦੀ। ਔਰ ਉਹ 80% ਕਿਸਾਨਾਂ ਦੀ ਸਹਿਮਤੀ ਬਣਨੀ ਸੀ, ਉਹਨਾਂ ਨੇ ਪੂਰਾ ਰੇਟ ਲੈ ਕੇ ਹੀ ਸਹਿਮਤੀ ਬਣਨੀ ਸੀ। ਉਹ ਮਨਮਰਜ਼ੀ ਦੇ ਰੇਟ ਕਿਸਾਨਾਂ ਨੂੰ ਮਿਲਣ ਵਾਲੀ ਗੱਲ ਸੀ ਉਹ। ਲੇਕਿਨ ਉਹਦੇ ਤੋਂ ਇਹ ਸਰਕਾਰ ਨੇ ਹਿਲਚੁਲ ਕੀਤੀ ਆ। ਸਾਡਾ ਭਾਵਨਾ ਹੈ ਕਿ ਉਹ ਦੁਬਾਰਾ ਫੇਰ ਉਹ ਕਾਨੂੰਨ ਲਾਗੂ ਹੋਣ, ਉਹੀ ਕਾਨੂੰਨ ਦੁਬਾਰਾ ਆਵੇ। ਤੋਂ ਇਹਦੇ ਨਾਲ ਨਾਲ ਜਿਵੇਂ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਜ਼ਖਮੀ ਹੋਇਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣਾ, ਉਹਨਾਂ ਜ਼ਖਮੀਆਂ ਦੇ ਪਰਿਵਾਰਾਂ ਨੂੰ ਕੰਪਨਸੇਟ ਕਰਵਾਉਣਾ ਸੀ, ਸਾਡੇ ਅੰਦੋਲਨ ਦੌਰਾਨ ਹੋਏ ਕੇਸ ਵਾਪਸ ਕਰਵਾਉਣੇ ਸੀ, ਮਨਰੇਗਾ ਦੇ ਜਿਹੜੇ ਸਾਡੇ ਕਿਸਾਨੀ ਖੇਤੀ ਨੂੰ ਮਨਰੇਗਾ ਸ਼ਾਮਲ ਕਰਨਾ ਤੇ ਮਨਰੇਗਾ ਦੇ ਮਜ਼ਦੂਰਾਂ ਨੂੰ ਘੱਟੋ ਘੱਟ 200 ਦਿਨ ਕੰਮ ਮਿਲੇ ਔਰ ਉਹਨਾਂ ਦੀ ਪੂਰੀ ਉਜਰਤ ਮਿਲੇ, ਇਹਨਾਂ ਗੱਲਾਂ ਨੂੰ ਲੈ ਕੇ ਸਾਡੀਆਂ ਇਹ 12 ਮੰਗਾਂ ਨੇ ਟੋਟਲ। ਹੁਣ 13ਵੀਂ ਮੰਗ ਉਹਦੇ 'ਚ ਇਹ ਮੈਂਸ਼ਨ ਹੋਈ ਹੈ ਨਵੀਂ ਕਿ ਜਦੋਂ ਅਸੀਂ ਦਿੱਲੀ ਨੂੰ ਜਾਣ ਲੱਗੇ ਹਾਂ, ਸਾਡੇ ਉਸ ਵੇਲੇ ਹਰਿਆਣਾ Punjab ਦੇ ਬਾਰਡਰਾਂ 'ਤੇ ਕਿੱਲਾਂ ਲਾਈਆਂ ਗਈਆਂ, ਕੰਧਾਂ ਕੱਢ ਦਿੱਤੀਆਂ ਗਈਆਂ, ਲੋਕਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਇੱਥੇ ਨਹੀਂ ਰੁਕੇ, ਲੋਕਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ, ਸਾਡਾ ਸ਼ੁਭਕਰਨ ਸ਼ਹੀਦ ਕਰਤਾ। ਪੰਜ ਨੌਜਵਾਨ ਸਾਡੇ ਜਿਨ੍ਹਾਂ ਦੀ ਆਈਸਾਈਟ ਚਲੀ ਗਈ, ਗੋਲੀਆਂ ਵੱਜੀਆਂ ਸਿੱਧੀਆਂ ਅੱਖਾਂ 'ਚ। ਕੁਦਰਤ ਨੇ ਜਾਨ ਬਚਾ ਲਈ, ਜਿਹਦੀ ਅੱਖ ਦੇ ਵਿੱਚ ਗੋਲੀ ਵੱਜ ਗਈ, it means ਕਿ ਸਿਰ 'ਚ ਵੱਜੀ ਆ, ਕੋਈ ਕਸਰ ਤਾਂ ਰਹੀ ਨਹੀਂ। 433 ਨੇ ਜਿਹੜੇ ਜ਼ਖਮੀ ਹੋਏ ਨੇ, 40 ਦੇ ਕਰੀਬ ਟਰੈਕਟਰ ਟੁੱਟੇ ਨੇ, ਟਰੈਕਟਰ ਗੱਡੀਆਂ ਵਗੈਰਾ ਤੋੜੀਆਂ ਗਈਆਂ, ਗੁੰਡਾਗਰਦੀ ਹੋਈ। ਉਹਨਾਂ ਲੋਕਾਂ ਦੀ ਸ਼ਨਾਖਤ ਕਰਕੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ, ਉਹਨਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਨ੍ਹਾਂ ਨੇ ਉਹ ਆਰਡਰ ਦੇ ਕੇ ਉਹ ਸਾਰਾ ਕੁਝ ਕਰਵਾਇਆ। ਸੋ ਇਹ ਸਾਡੀਆਂ 13 ਮੰਗਾਂ ਨੂੰ ਲੈ ਕੇ ਅਸੀਂ ਅੱਜ ਮੰਗ ਪੱਤਰ ਸੌਂਪਿਆ। ਇੱਕ ਸਾਡੀ ਸਭ ਤੋਂ ਵੱਡੀ ਗੱਲ ਇਹਦੇ 'ਚ ਹੁਣ ਇਹ ਹੈ ਕਿ ਇਸ ਪਾਰਟੀ ਨੇ ਜਾਂ ਇਹ ਕਹ ਲਓ ਇੰਡੀਆ ਅਲਾਇੰਸ ਨੇ ਆਪਣੇ ਚੋਣ ਮੈਨੀਫੈਸਟੋ 'ਚ ਇਹ ਕਿਹਾ ਸੀ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਸੀਏਸੀਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ, ਨਾਲ ਇਹ ਗੱਲ ਕਹੀ ਸੀ ਕਿ ਕਿਸਾਨਾਂ ਦਾ ਕਰਜ਼ ਵੀ ਮਾਫ ਕਰਾਂਗੇ। ਜਿਹੜੇ ਤੁਸੀਂ ਇਹ ਚਾਰ ਸਾਡੇ ਨਾਲ ਕਮਿਟਮੈਂਟ ਕੀਤੀਆਂ ਨੇ, ਉਹਨਾਂ ਕਮਿਟਮੈਂਟਾਂ ਦੇ ਸਬੰਧ 'ਚ ਅੱਜ ਤੁਸੀਂ ਠੀਕ ਆ ਸਰਕਾਰ ਨਹੀਂ ਬਣ ਸਕੀ, ਇੱਕ ਵੱਖਰੀ ਗੱਲ ਹੈ, ਲੇਕਿਨ ਇੱਕ ਸਟਰੋਂਗ Opposition ਤਾਂ ਹੈ ਨਾ। ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਹੋ ਸਾਡਾ, ਇਹਦੇ ਤੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ, ਪਤਾ ਲੱਗੇਗਾ ਤੁਹਾਡੀ ਮਨਸ਼ਾ ਦਾ। ਜੇ ਤਾਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਂਦੇ ਨੇ ਤਾਂ ਕਲੀਅਰ ਹੈ ਕਿ ਕਿਸਾਨ ਪੱਖੀ ਗੱਲ ਕਰ ਸਕਦੇ ਨੇ। ਅਗਰ ਉਹ ਪ੍ਰਾਈਵੇਟ ਮੈਂਬਰ ਬਿੱਲ ਲਿਆਉਣ ਤੋਂ ਹੀ ਭੱਜਦੇ ਨੇ ਤਾਂ ਫਿਰ ਇਹਦਾ ਮਤਲਬ ਉਸੇ ਥੈਲੀ ਦੇ ਵੱਟੇ ਨੇ ਜਿਹੜੀ ਥੈਲੀ ਦੇ ਵੱਟੇ ਪਹਿਲਾਂ ਸਾਡੇ ਤੇ ਰਾਜ ਕਰਦੇ ਆ, ਫਿਰ ਕੋਈ ਫਰਕ ਨਹੀਂ। ਤਾਂ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਨਾਲ ਵੀ ਕਿਸ ਤਰੀਕੇ ਦੇ ਨਾਲ ਵਰਤਾਰਾ ਕਰਨਾ, ਕਿਸ ਤਰੀਕੇ ਨਾਲ ਨਜਿੱਠਣਾ, ਫਿਰ ਉਹਦੇ ਬਾਰੇ ਕਿਸਾਨ ਸੋਚਣ ਲਈ ਮਜਬੂਰ ਹੋਣਗੇ। ਲੇਕਿਨ ਅਸੀਂ ਕਹਾਂਗੇ ਕਿ ਵਕਤ ਹੈ, ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ, ਉਹ ਪ੍ਰਾਈਵੇਟ ਮੈਂਬਰ ਬਿੱਲ ਦੇ ਰਾਹੀਂ ਸਾਡੇ ਮੁੱਦੇ, ਸਾਡੇ ਮਸਲਿਆਂ ਦਾ ਹੱਲ ਹੋਵੇ।
ਮੈਂ ਅੱਜ ਕਾਂਗਰਸ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, Ludhiana ਦੇ Member Parliament ਸਰਦਾਰ Amrinder Singh ji Raja Warring ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਕਿਉਂਕਿ ਉਹ ਜਲੰਧਰ ਬਾਈ ਇਲੈਕਸ਼ਨ ਦਾ ਅੱਜ ਆਖਰੀ ਚੋਣ ਪ੍ਰਚਾਰ ਦਾ ਦਿਨ ਹੈ, ਉਹਨਾਂ ਦੀ ਮਜਬੂਰੀ ਹੋ ਗਈ, ਉਹਨਾਂ ਨੇ ਆਉਣਾ ਸੀਗਾ। ਸੋ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਡੱਲੇਵਾਲ ਸਾਹਿਬ ਤੇ ਹੋਰ ਸਤਿਕਾਰਯੋਗ ਕਿਸਾਨ ਲੀਡਰਾਂ ਦੇ ਕੋਲੋਂ ਜਿਹੜਾ ਮੰਗ ਪੱਤਰ ਪੂਰੇ ਦੇਸ਼ ਦੇ ਅੰਦਰ Sanyukt Kisan Morcha ਵੱਲੋਂ ਦਿੱਤਾ ਜਾ ਰਿਹਾ, ਉਹ ਸਾਡੇ ਕਿਸਾਨ ਵੀਰ ਤੇ ਭੈਣਾਂ ਜਿਨ੍ਹਾਂ ਦੀ ਬਦੌਲਤ ਅਰਥਚਾਰਾ, ਕਿਸਾਨ ਨਾ ਹੋਵੇ ਤੇ ਦੇਸ਼ ਦਾ ਅਰਥਚਾਰਾ ਮੇਰਾ ਖਿਆਲ ਢਹਿ ਢੇਰੀ ਹੋ ਜਾਵੇ, ਕਿਸਾਨ ਨਾ ਹੋਵੇ ਤੇ ਭੁੱਖਮਰੀ ਪੈ ਜਾਵੇ। ਤੇ ਪਿਛਲੇ ਲੰਬੇ ਸਮੇਂ ਤੋਂ ਸਾਡਾ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਭੈਣਾਂ, ਵੀਰ, ਬਜ਼ੁਰਗ ਔਰ ਜਿੱਥੇ ਦੁੱਖ ਤੇ ਤਸੀਹੇ ਚੱਲ ਰਹੇ ਆ, ਉੱਥੇ ਕਈ ਕਿਸਾਨ ਦੋਸਤ ਜਿਹੜੇ ਸ਼ਹੀਦੀ ਪ੍ਰਾਪਤ ਵੀ ਕਰ ਗਏ। ਸੋ ਇਹ ਮੰਗ ਪੱਤਰ ਮੈਂ ਸਤਿਕਾਰਯੋਗ ਪ੍ਰਧਾਨ ਸਾਹਿਬ ਦੇ ਹਵਾਲੇ ਕਰੂੰਗਾ। ਉਹਨਾਂ ਨੂੰ ਸਨਿਮਰ ਬੇਨਤੀ, ਜਿਹੜੀਆਂ ਕਿਸਾਨਾਂ ਦੀਆਂ ਭਾਵਨਾਵਾਂ ਇਹਦੇ 'ਚ ਦਰਜ ਹੈਗੀਆਂ ਨੇ, ਮੰਗਾਂ ਦਰਜ ਹੈਗੀਆਂ ਨੇ, ਤਾਂ ਜੋ ਕਾਂਗਰਸ ਪਾਰਟੀ ਦੇ ਸਾਡੇ ਵਿਰੋਧੀ ਧਿਰ ਦੇ ਲੋਕ ਸਭਾ ਦੇ ਵਿੱਚ ਆਗੂ ਸ਼੍ਰੀ ਰਾਹੁਲ ਗਾਂਧੀ ਜੀ ਇਹਦੇ ਉੱਤੇ ਮੰਥਨ ਕਰਕੇ, ਕਿਉਂਕਿ ਲੋਕ ਸਭਾ ਤੇ ਵਿਧਾਨ ਸਭਾ ਇਹ ਦੋ ਸਟੈਚੂਟਰੀ ਪੋਸਟ ਨੇ, ਸੰਵਿਧਾਨਕ ਅਹੁਦੇ ਹੈਗੇ ਆ, ਕਾਨੂੰਨ ਘਾੜੇ ਉੱਥੇ ਜਾਂਦੇ ਆ, ਤਾਂ ਜੋ ਕੋਈ ਇਹਦੇ ਉੱਤੇ ਮੰਥਨ ਕਰਕੇ ਕੋਈ ਪ੍ਰਾਈਵੇਟ ਮੈਂਬਰ ਬਿੱਲ ਕਿਸਾਨ ਮੰਗਾਂ ਦੇ ਹੱਕ ਦੇ ਵਿੱਚ, ਤਾਂ ਜੋ ਜਿਹੜਾ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਮੋਰਚੇ ਦੇ ਉੱਤੇ ਬੈਠ ਕੇ ਆਪਣਾ ਜਿਸਮਾਨੀ ਤੌਰ ਤੇ ਵੱਡਾ ਨੁਕਸਾਨ, ਸੋ ਇਹ ਜ਼ਰੂਰ ਇਹਦੇ ਉੱਤੇ ਗੰਭੀਰਤਾ ਦੇ ਨਾਲ ਵਿਚਾਰ। ਤੇ ਸੈਕੰਡਲੀ, ਬੀਜੇਪੀ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਮੋਦੀ ਸਾਹਿਬ ਜਿਹੜਾ ਕਹਿੰਦਾ ਸੀਗਾ ਵੀ ਅਬ ਕੀ ਬਾਰ 400 ਪਾਰ, ਫੂਕ ਨਿਕਲ ਗਈ। ਜੇ ਉਹਦੀ ਫੂਕ ਨਿਕਲੀ ਆ ਤੇ ਉਹਨੂੰ ਸਮਝ ਲੈਣਾ ਚਾਹੀਦਾ ਕਿ ਇਹਦੇ ਪਿੱਛੇ ਵੀ ਸਤਿਕਾਰਯੋਗ ਦੇਸ਼ ਦਾ ਕਿਸਾਨ ਇਕਜੁੱਟ ਹੋ ਕੇ ਫੈਸਲਾ ਲਿਆ ਤੇ ਆਪਣੇ ਬਲਬੂਤੇ ਦੇ ਉੱਤੇ ਸਰਕਾਰ ਬਣਾਉਣ ਦੇ ਵਿੱਚ ਵੀ ਵਿਫਲ ਹੋ ਗਿਆ, ਅਸਫਲ ਹੋ ਗਿਆ। ਰੱਸੀ ਜਲ ਗਈ ਪਰ ਵੱਟ ਨਹੀਂ ਗਿਆ, ਸਰਕਾਰ ਬਣ ਗਈ। ਚਾਹੀਦਾ ਸੀਗਾ ਪ੍ਰਧਾਨ ਮੰਤਰੀ ਜੀ ਨੂੰ ਖੁਦ ਜਾਂਦੇ, ਦੇਸ਼ ਦਾ ਖੇਤੀਬਾੜੀ ਮਿਨਿਸਟਰ ਜਾਂਦਾ, ਮੋਰਚੇ ਦੇ ਉੱਤੇ ਜਾ ਕੇ ਕਿਸਾਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਗੱਲਾਂ ਸੁਣਦੇ, ਡਿਸਕਸ਼ਨ ਕਰਦੇ, ਟੇਬਲ ਸਾਂਝਾ ਕਰਦੇ। ਕਿਹੜੀ ਗੱਲ ਜਿਹਦਾ ਹੱਲ ਨਹੀਂ ਹੋ ਸਕਦਾ? ਵੱਡੇ ਰਾਸ਼ਟਰਾਂ ਦੀ ਲੜਾਈ ਹੋ ਜਾਂਦੀ ਹੈ ਤੇ ਉਸ ਲੜਾਈ ਦਾ ਹੱਲ ਵੀ ਟੇਬਲ ਆ। ਸੋ ਮੈਂ ਕਿਸਾਨ ਲੀਡਰ ਲੱਖੋਵਾਲ ਸਾਹਿਬ, ਜਿਨ੍ਹਾਂ ਨੂੰ ਅਕਸਰ ਮੈਂ ਟੀਵੀ ਦੇ ਉੱਤੇ ਵਿਚਾਰ ਦਿੰਦੇ ਹੋਏ, ਵਿਚਾਰ ਰੱਖਦੇ ਹੋਏ ਸੁਣਿਆ, ਮੈਂ ਕਾਇਲ ਹਾਂ ਉਹਨਾਂ ਦਾ। ਮੈਂ ਮੰਗ ਪੱਤਰ ਲੈਣ ਆਇਆ ਤੇ ਅੱਜ ਸ਼ਾਮ ਤੱਕ ਇਹ ਮੰਗ ਪੱਤਰ ਸਤਿਕਾਰਯੋਗ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਤੱਕ ਮੈਂ ਪਹੁੰਚਦਾ ਕਰੂੰਗਾ। Thank you very much. Dallewal ਸਾਹਿਬ ਦਾ ਰਿਣੀ ਆ। ਡੱਲੇਵਾਲ ਸਾਹਿਬ ਨੂੰ ਮੈਂ ਅਕਸਰ ਟੀਵੀ ਦੇ ਉੱਤੇ ਬੋਲਦਿਆਂ, ਵਿਚਾਰ ਦਿੰਦਿਆਂ ਸੁਣਿਆ। ਮੈਂ ਇਹ ਕਹਾਂ ਪੰਜਾਬੀ 'ਚ ਮੈਂ ਫੈਨ ਹੈ ਇਹਨਾਂ ਦਾ, ਇਹਨਾਂ ਦੀ ਨੌਲੇਜ ਖੇਤੀ ਦੇ ਉੱਤੇ, ਖੇਤੀ ਸੈਕਟਰ ਦੇ ਉੱਤੇ। ਮੈਂ ਕਈ ਵਾਰ ਇਹਨਾਂ ਦੀ ਸਪੀਚ ਦੇ ਵਿੱਚੋਂ ਕਿਸੇ ਕੰਮ ਵਾਸਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਮੈਂ ਇਹਨਾਂ ਦੀ ਸਪੀਚ ਸੁਣ ਲੈਂਦਾ ਹੁੰਦਾ। ਮੈਂ ਡੱਲੇਵਾਲ ਸਾਹਿਬ ਦਾ ਤੇ ਸਤਿਕਾਰਯੋਗ ਸਾਰੇ ਕਿਸਾਨ ਲੀਡਰਾਂ ਦਾ, ਵੀਰਾਂ ਦਾ ਮੈਂ ਰਿਣੀ ਹਾਂ।